ਕਹਿੰਦੇ ਪਾਤਸ਼ਾਹ, ਇਹ ਮਨ ਸੁੰਦਰ ਆਪਣਾ ਕਿਵੇਂ ਹੋ ਗਿਆ ਸੁੰਦਰ? ਹਰ ਨਾਮ ਮਜੀਠੇ ਰੰਗ ਰੀ, ਨਾਮ ਦੇ ਰੰਗ ਨਾਲ ਰੰਗ ਦੇ ਇਸ ਨੂੰ। ਆਖੋ ਸਤਨਾਮ।
ਸਤਨਾਮ।
ਤਦੇ ਮਾਲਕ ਕਹਿੰਦੇ ਨੇ, ਇਹ ਮਨ ਸ਼ਕਤੀ, ਇਹ ਮਨ ਸੀਓ, ਇਹ ਮਨ ਪੰਚ ਤਤ ਕੋ ਜੀਓ। ਆਖੋ ਸਤਨਾਮ।
ਸਤਨਾਮ।
ਗੁਰਮੁਖੋ, ਕਦੇ ਕਦੇ ਦੇਖਿਆ ਮਨ ਨੂੰ ਆਪ ਜੀ ਨੇ? ਬੇਨਤੀ ਕਰਾਂ, ਕਦੇ ਦੇਖਿਆ ਕਿਹੋ ਜਿਹਾ, ਕਿਵੇਂ ਬਣਿਆ, ਇਹਦਾ ਮਟੀਰੀਅਲ ਕਿਹੋ ਜਿਹਾ? ਕਦੇ ਪਤਾ ਕੀਤਾ ਹੈ? ਸਾਰੀ ਜ਼ਿੰਦਗੀ ਇਹੀ ਕਹਿੰਦਾ ਰਿਹਾ, ਜਿਹੜਾ ਮੇਰਾ ਮਨ ਕਹੂ ਮੈਂ ਕਰਨਾ। ਆਖੋ ਸਤਨਾਮ।
ਸਤਨਾਮ।
ਕਮਾਲ ਆ, ਜਿਸ ਮਨ ਨੂੰ ਕਦੇ ਦੇਖਿਆ ਨਹੀਂ, ਉਹਦੀ ਪੱਕੀ ਮਿੱਤਰਤਾ ਬਣਾਈ ਹੋਈ ਹੈ। ਮਨ ਬੁੱਕਲ ਦਾ ਸੱਪ ਆ। ਆਖੋ ਸਤਨਾਮ।
ਸਤਨਾਮ।
ਉਹ ਦੁਨੀਆ ਦੇ ਲੋਕੋ, ਮਨ ਬੁੱਕਲ ਦਾ ਸੱਪ ਆ, ਇਹਦਾ ਇਤਬਾਰ ਨਾ ਕਰਿਆ ਕਰੋ। ਮਹਾਂਪੁਰਖ ਏਦਾਂ ਪੜ੍ਹਦੇ ਹੁੰਦੇ ਸੀ। ਮਨ ਸੱਪ ਹੈ ਬੜਾ ਹੀ ਜ਼ਹਿਰੀ, ਘੜੀ ਘੜੀ ਡੰਗ ਮਾਰਦਾ। ਸੱਪ ਹੈ ਬੜਾ ਹੀ ਜ਼ਹਿਰੀ, ਘੜੀ ਘੜੀ ਡੰਗ ਮਾਰਦਾ। ਮਨ
ਹੈ ਬੜਾ ਹੀ ਜ਼ਹਿਰੀ, ਘੜੀ ਘੜੀ ਡੰਗ ਮਾਰਦਾ। ਮਨ ਸੱਪ ਹੈ ਬੜਾ ਹੀ ਜ਼ਹਿਰੀ, ਘੜੀ ਘੜੀ ਡੰਗ ਮਾਰਦਾ।
ਮਨ ਸੱਪ ਹੈ ਬੜਾ ਹੀ ਜ਼ਹਿਰੀ, ਘੜੀ ਘੜੀ ਡੰਗ ਮਾਰਦਾ। ਮਨ ਸੱਪ ਹੈ ਬੜਾ ਹੀ ਜ਼ਹਿਰੀ, ਘੜੀ ਘੜੀ ਡੰਗ ਮਾਰਦਾ। ਮਨ
ਸੱਪ ਹੈ ਬੜਾ ਹੀ ਜ਼ਹਿਰੀ,
ਘੜੀ ਘੜੀ
ਡੰਗ ਮਾਰਦਾ। ਮਨ ਸੱਪ ਹੈ ਬੜਾ ਹੀ ਜ਼ਹਿਰੀ, ਘੜੀ ਘੜੀ ਡੰਗ ਮਾਰਦਾ।
ਆਹਾ, ਮਨ ਕੇ ਮਤੇ ਨ ਚਾਲੀਏ, ਮਨ ਪੱਕਾ ਜਮਦੂਤ। ਆਖੋ ਸਤਨਾਮ।
ਸਤਨਾਮ।
ਤੁਸੀਂ ਦੱਸੋਗੇ ਕਿੱਥੇ ਰਹਿੰਦਾ ਮਨ ਦਾ ਮਟੀਰੀਅਲ ਕੀ ਆ? ਬੇਨਤੀ ਕਰਾਂ, ਜੇ ਸੁਮੱਤ ਬਖਸ਼ੋ ਤੇ 2 ਮਿੰਟ ਹੋਰ ਲਗਾਣਾ, ਸਮਾਂ ਹੋ ਗਿਆ। ਕਦੇ ਆਪ ਜੀ ਨੇ ਵਿਚਾਰਾਂ ਦਾ ਵੇਗ ਅੰਦਰ ਚੱਲਦਾ ਦੇਖਿਆ? ਮਨੁੱਖ ਦੇ ਸੁੱਤੇ ਸੁੱਤੇ ਵੀ ਚੱਲਦਾ, ਜਾਗਦੇ ਵੀ ਚੱਲਦਾ, ਤੁਰਦੇ ਵੀ ਚੱਲਦਾ, ਬੈਠੇ ਵੀ ਚੱਲਦਾ। ਉਹ ਜਿਹੜੀ ਵਿਚਾਰਾਂ ਦੀ ਹਨੇਰੀ ਆ ਅੰਦਰ, ਜੇ ਉਹਨੂੰ ਇਕੱਤਰ ਕਰ ਲਈਏ ਤੇ ਉਹਨੂੰ ਬਾਣੀ ਮਨ ਕਹਿੰਦੀ ਆ। ਆਖੋ ਸਤਨਾਮ।
ਸਤਨਾਮ।
ਫਿਰ ਸੁਣਨਾ ਜ਼ਰਾ, ਮਨ ਕੀ ਆ?
ਅੰਦਰ ਹਨੇਰੀ ਆਈ ਹੋਈ ਇਸ ਦੇ। ਆਖੋ ਸਤਨਾਮ।
ਸਤਨਾਮ।
ਇਹ ਕਹੀ ਜਾਂਦਾ ਮਨ ਠੀਕ ਨਹੀਂ, ਮਨ ਲੱਗਦਾ ਹੀ ਨਹੀਂ। ਵਿਚਾਰਾਂ ਦੀ ਹਨੇਰੀ ਜਿਹੜੀ ਹੈ, ਉਹ ਵਿਚਾਰ ਜਿਹੜੇ ਨੇ ਉਹਨਾਂ ਦੀ ਇਕੱਤਰਤਾ ਤੇ ਸੋਚ ਨੂੰ ਬਾਣੀ ਬੁੱਧੀ ਕਹਿੰਦੀ ਹੈ। ਆਖੋ ਸਤਨਾਮ।
ਸਤਨਾਮ।
ਜਿਹੜੇ ਵਿਚਾਰ ਚੱਲਦੇ ਨੇ, ਬੁੱਧੀ ਫਿਰ ਇਸ ਨੂੰ ਕੋਈ ਫੈਸਲਾ ਦਿੰਦੀ ਵੀ ਇਹ ਕਰਨਾ ਜਾਂ ਨਹੀਂ ਕਰਨਾ। ਆਖੋ ਸਤਨਾਮ।
ਸਤਨਾਮ।
ਜਦੋਂ ਫੈਸਲਾ ਦਿੰਦੀ ਆ, ਉਸ ਤੋਂ ਬਾਅਦ ਜਿਹੜੀ ਇਕਾਗਰਤਾ ਤੇ ਉਸ ਨੂੰ ਬਾਣੀ ਚਿੱਤ ਕਹਿੰਦੀ। ਆਖੋ ਸਤਨਾਮ।
ਸਤਨਾਮ।
ਸਤਿਗੁਰ ਕਹਿੰਦੇ ਨੇ, ਜਿਨ੍ਹਾਂ ਨੇ ਇੱਕ ਚਿੱਤ ਹੋ ਕੇ ਧਿਆਇਆ, ਉਹ ਫਿਰ ਮੁੜ ਕੇ ਕਾਲ ਦੀ ਫਾਹੀ 'ਚ ਨਹੀਂ ਫਸੇ। ਆਖੋ ਸਤਨਾਮ।
ਸਤਨਾਮ।
ਇੱਕ ਬੇਨਤੀ ਕਰਾਂ ਛੋਟੀ ਜਿਹੀ, ਇਸ ਮਨ ਨੂੰ ਲਾਉਣਾ ਨਾ, ਗੁਰੂ ਦੀ ਗੱਲ ਸੁਣਨੀ ਪੈਣੀ ਆ, ਸਤਿਗੁਰ ਦਾ ਹੁਕਮ ਸੁਣਨਾ ਪੈਣਾ। ਪਾਤਸ਼ਾਹ ਕਹਿੰਦੇ ਨੇ ਇੱਕ ਕੰਮ ਕਰ, ਤਨ ਮਨ ਧਨ ਸਭ ਸੌਪ ਗੁਰ ਕੋ ਹੁਕਮ
ਮੰਨਿਆ ਪਾਈਐ।
ਪੁੱਛਣਾ ਪਏਗਾ ਵੀ ਧਨ ਤੇ ਘਰ ਦੇ ਹੀ ਲੈ ਗਿਆ ਸਾਰਾ। ਇਹ ਕਹਿੰਦਾ ਗੁਜ਼ਾਰੇ ਜੋਗੀ ਨਹੀਂ ਇਕੱਠੀ ਹੋਈ ਅਜੇ ਤੱਕ। ਆਖੋ ਸਤਨਾਮ।
ਸਤਨਾਮ।
ਹੈਰਾਨੀ ਆ, ਦੇਖਦੇ ਹਾਂ ਕਦੇ ਕਦੇ ਨਗਰਾਂ ਦੇ ਵਿੱਚ ਜਦੋਂ ਗੁਰਪੁਰਬ ਹੁੰਦਾ ਤੇ ਸੰਗਤ ਜਾਂਦੀ, ਭਾਈ ਕੁਝ ਸੇਵਾ ਪਾ ਦਿਓ ਗੁਰਪੁਰਬ ਆ। ਕਹਿੰਦਾ ਇੱਥੇ 5-10 ਰੁਪਏ ਲਿਖ ਲਓ, ਕਿਤੇ ਦੌੜ ਜਾਂਦੇ ਇੱਥੋਂ। ਆਖੋ ਸਤਨਾਮ।
ਸਤਨਾਮ।
ਕਿਤੇ ਦੌੜ ਚੱਲੇ ਪਿੰਡੋਂ, ਲਿਖ ਲਓ। ਆਖੋ ਸਤਨਾਮ।
ਸਤਨਾਮ।
ਤੇ ਜੇ ਕੁੜਮ ਆ ਜਾਏ, ਜਵਾਈ ਆ ਜਾਏ, ਫਿਰ ਬਰਾਂਡੀ ਤੇ ਵਿਸਕੀ ਲਿਆਉਂਦਾ, ਉਦੋਂ ਪਤਾ ਨਹੀਂ ਕਿੱਥੋਂ ਆ ਜਾਂਦੇ। ਆਖੋ ਸਤਨਾਮ।
ਸਤਨਾਮ।
ਇਹਨੂੰ ਬੁਖਾਰ ਚੜ ਜਾਂਦਾ ਗੁਰੂ ਦੀ ਸੇਵਾ ਦੇ ਨਾਂ ਤੇ। ਪੁੱਛ ਲੈਣਾ ਮਨ ਨੂੰ ਆਪਣੇ ਆਪ, ਜਿੱਥੇ ਇਸ ਦਾ ਧਨ ਲੱਗਣਾ ਉੱਥੇ ਇਸ ਦਾ ਮਨ ਲੱਗ ਜਾਣਾ, ਲਾਉਣ ਦੀ ਲੋੜ ਨਹੀਂ। ਆਖੋ ਸਤਨਾਮ।
ਸਤਨਾਮ।
ਤਨ ਇਹਦਾ ਤੇ ਸੰਸਾਰ ਨੇ ਵਿਕਾਰਾਂ ਨੇ ਖਾ ਲਿਆ, ਧਨ ਇਹਦਾ ਇਹਦਿਆਂ ਨੇ ਖੋਹ ਲਿਆ, ਮਨ ਇਹਦੇ ਵੱਸ ਨਹੀਂ, ਇਹਨੇ ਮੂਰਖ ਨੇ ਦੇਣਾ ਕੀ? ਆਖੋ ਸਤਨਾਮ।
ਸਤਨਾਮ।
ਇਹਦੇ ਤਾਂ ਪੱਲੇ ਹੀ ਕੱਖ ਨਹੀਂ। ਹੈਰਾਨੀ ਇਸ ਗੱਲ ਦੀ ਵੀ ਖੋਟੇ ਪੈਸੇ ਬਦਲੇ ਜੇ ਸੱਚਾ ਸੌਦਾ ਮਿਲ ਜਾਏ ਤਾਂ ਹੋਰ ਕੀ ਚਾਹੀਦਾ। ਤੇ ਸਮਾਂ ਹੋ ਗਿਆ। ਆਖੋ ਸਤਨਾਮ।
ਸਤਨਾਮ।
ਆਓ ਇੱਕ ਆਖਰੀ ਪੰਕਤੀ ਪੜ੍ਹੀਏ, ਫਿਰ ਆਨੰਦ ਸਾਹਿਬ ਜੀ ਦਾ ਪਾਠ ਕਰੀਏ। ਸਾਰੇ ਪੜ੍ਹਨ ਇਹ। ਗੁਰ ਪੂਰੇ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ।
ਹਰ ਸੰਗ ਸਹਾਈ ਪਾਇਆ, ਹਰ ਸੰਗ ਸਹਾਈ ਪਾਇਆ, ਸੰਗ ਸਹਾਈ ਪਾਇਆ, ਹਰ ਸੰਗ ਸਹਾਈ ਪਾਇਆ। ਹਰ ਸੰਗ ਸਹਾਈ ਪਾਇਆ, ਹਰ ਸੰਗ ਸਹਾਈ ਪਾਇਆ, ਹਰ ਸੰਗ ਸਹਾਈ ਪਾਇਆ, ਸੰਗ ਸਹਾਈ ਪਾਇਆ, ਹਰ ਸੰਗ ਸਹਾਈ ਪਾਇਆ। ਗੁਰ ਪੂਰੇ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਪੂਰੇ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਪਾਇਆ।